ਲਓ ਜੀ, ਅੱਜ ਤੁਹਾਨੂੰ ਕਿਸੇ ਸ਼ੌਂਕੀਏ ਫਾਰਮਰ ਦੇ ਦੋ ਜਾਨਵਰ ਦਿਖਾਉਣੇ ਹੈਗੇ, ਇੱਕ ਕੱਟਾ ਤੇ ਇੱਕ ਕੱਟੀ ਹੈ। ਦੇਖਣ ਨੂੰ ਜ਼ਰੂਰ ਇਹ ਝੋਟੇ ਲੱਗਦੇ ਹੋਣਗੇ, ਪਰ ਇੱਕ ਕੱਟਾ ਹੀ ਹੈ, ਹਜੇ ਦੋ ਸਾਲ ਉਮਰ ਹੈ ਉਹਦੀ। ਆਹ ਝੋਟੀ ਦੀ ਪੱਚੀ ਮਹੀਨੇ ਉਮਰ ਹੈ, ਚਾਰ ਮਹੀਨਿਆਂ ਦੀ ਪ੍ਰੈਗਨੈਂਟ ਹੈ, ਦਾਰੇ ਬੁੱਲ ਦੀ ਧੀ ਹੈ ਐਲ ਡੀ ਐਫ ਵਾਲਿਆਂ ਦੀ। ਤੁਸੀਂ ਦੇਖਣ ਨੂੰ ਤਾਂ ਹੈਰਾਨ ਹੋ ਜਾਓਗੇ ਵੀ ਯਾਰ ਬਾ ਕਮਾਲ ਮਿਹਨਤ ਕੀਤੀ ਹੋਈ ਹੈ ਝੋਟੀ ਦੇ। ਬਾਕੀ ਸੀਮਨ ਦਾ ਰਿਜ਼ਲਟ ਚੰਗੇ ਦਾ ਆਪਾਂ ਨੂੰ ਮਿਲਣਾ ਹੀ ਹੁੰਦਾ ਜੇ ਚੰਗਾ ਸੀਮਨ ਭਰਾਵਾਂਗੇ। ਐਲ ਡੀ ਐਫ ਵਾਲਿਆਂ ਦੇ ਦਾਰੇ ਬੁੱਲ ਦੀ ਇਹ ਹੈ ਤੇ ਮੋਦੀ ਦਾ ਬੱਚਾ ਝੋਟਾ ਹੈਗਾ ਇਹ। ਕਹਿਣ ਵਾਲੇ ਤਾਂ ਝੋਟਾ ਹੀ ਕਹਿੰਦੇ ਨੇ, ਪਰ ਜੇ ਇਹਦੀ ਉਮਰ ਪੁੱਛੀਏ ਤਾਂ ਦੋ ਸਾਲ ਹੀ ਹੈ, ਖੀਰਾ ਹੀ ਹੈ ਹਜੇ। ਦੋਨੇ ਕੰਪੀਟੀਸ਼ਨ ਖੀਰਿਆਂ ਦੇ ਵਿੱਚ ਹੀ ਲੜੇ ਨੇ ਇਹਨੇ। ਬੀ ਐਫ ਏ ਮੇਲੇ ਧਨੌਲੇ ਦੇ ਵਿੱਚ ਪਾਇਆ ਸੀਗਾ, ਉੱਥੇ ਤੀਜੇ ਨੰਬਰ 'ਤੇ ਆਇਆ ਗਾ ਇਹ। ਡੀ ਐਫ ਏ ਮੇਲਾ ਜਿਹੜਾ ਕੁਰਕਸ਼ੇਤਰ ਹੋਇਆ ਸੀਗਾ, ਉੱਥੇ ਵੀ ਖੀਰੇ ਕੱਟਿਆਂ ਦੇ ਵਿੱਚ ਹੀ ਲੜਿਆ ਹੈਗਾ, ਉੱਥੇ ਚੌਥੇ ਨੰਬਰ 'ਤੇ ਆ ਗਿਆ ਸੀ ਕਿਸੇ ਕਾਰਨ ਕਰਕੇ। ਬਹੁਤ ਸੋਹਣੇ ਡਿਸੀਜਨ ਸੀਗੇ ਜੱਜਾਂ ਦੇ, ਕੋਈ ਇਤਰਾਜ਼ਬਾਜ਼ੀ ਨਹੀਂ ਹੋਈ ਬਾਬੇ ਦੀ ਕਿਰਪਾ ਨਾਲ। ਜੇ ਇਹਦੀ ਸਿਹਤ ਸੰਭਾਲ ਦੀ ਗੱਲ ਕਰੀਏ, ਇਹਨਾਂ ਨੂੰ ਅਠੱਤੀ ਸੌ ਉਨਤਾਲੀ ਸੌ ਰੁਪਏ ਕੁਆਟਲ ਫੀਡ ਪੈਂਦੀ ਹੈਗੀ, ਜਿਹੜੀ ਇਹਨਾਂ ਨੂੰ ਚਰ ਚਾਰੀ ਜਾਂਦੀ ਹੈਗੀ। ਖੁੱਲ੍ਹੀ ਫੀਡ ਪੈਂਦੀ ਹੈ, ਇਹ ਨਹੀਂ ਹੈਗੀ ਵੀ ਫੀਡ 'ਚ ਜਾਂ ਕਿਸੇ ਹੋਰ ਖੁਰਾਕ 'ਚ ਕੰਜੂਸੀ ਹੋ ਜੂਗੀ। ਕੰਜੂਸੀ ਹੁੰਦੀ ਤਾਂ ਤੁਹਾਨੂੰ ਆਹ ਰਿਕਾਰਡ ਜਾਂ ਆਹ ਸਿਹਤ ਨਹੀਂ ਜਾਨਵਰਾਂ ਦੀ ਮਿਲਦੀ ਸੀਗੀ ਦੋ ਦੋ ਸਾਲ ਦੇ। ਕਈਆਂ ਦੇ ਚੈ ਤਿੰਨ ਤਿੰਨ ਚਾਰ ਚਾਰ ਸਾਲਾਂ ਦੇ ਹੋ ਜਾਂਦੀਆਂ ਨੇ ਝੋਟੀਆਂ, ਗੱਭਣ ਹੀ ਨਹੀਂ ਹੁੰਦੀਆਂ ਹੈਗੀਆਂ, ਨਾ ਹੀਟ 'ਚ ਆਉਂਦੀਆਂ ਨੇ। ਆਹ ਦੋ ਸਾਲਾਂ ਦੀ ਸਹੀ ਝੋਟੀ ਹੈਗੀ, ਚਾਰ ਮਹੀਨਿਆਂ ਦੀ ਪ੍ਰੈਗਨੈਂਟ ਹੋ ਗਈ। ਚੰਗੇ ਸੀਮਨ ਦਾ ਪਤਾ।